ਹੈਲੋ ਸਾਹਿਬ ਜੀ, ਥੋੜਾ ਪਿੱਛੇ ਆ ਜਾਓ ਯਾਰ।
ਪਿੱਛੇ ਹੀ ਆ ਵੀਰੇ।
ਅੱਛਾ।
ਕੀ ਨਾਮ ਆਪਣਾ? ਹਰਮਨਪ੍ਰੀਤ ਸਿੰਘ।
ਹਾਂਜੀ।
ਹਰਮਨ।
ਥੱਲੇ ਤਾਂ ਡੈਪਥ ਬਹੁਤ ਆ, ਥੱਲੇ ਡੈਪਥ ਬਹੁਤ ਆ, ਡੈਪਥ ਉਨੀ ਡੈਪਥ ਕਿੰਨਾ ਤਾਂ
ਨਾ, ਨੈਟਵਰਕ ਨਹੀਂ ਹੈਗਾ ਇੱਥੇ।
ਆਹ ਡੈਪਥ ਬਹੁਤ ਬਹੁਤ ਬਹੁਤ।
ਵਿਕਾਸ, ਇੱਕ ਜਿਹੜਾ ਇਹ ਇਹਦਾ ਮਤਲਬ ਹੈ ਵੀ ਉਹ ਵਾਈਲਡ ਲਾਈਫ ਸੈਂਚੁਰੀ ਦੇ ਵਿੱਚੋਂ ਵਾਲਾ ਨਾਲਾ ਉਹ ਆ ਰਿਹਾ, ਅਹ ਜਿਹੜਾ ਉਹ ਹੰਸਰਾਜ ਦੇ ਕੁਟੀਏ ਤੋਂ ਅਗਲੇ ਪਾਸੇ ਹੈ।
ਓਏ, ਸਨਾਈਜ਼ਰ ਲਿਆ ਯਾਰ ਜਾ ਕੇ, ਸਨਾਈਜ਼ਰ ਲਿਆ।
ਇਹ ਪਿੱਛੇ ਆ ਵਾਈਲਡ ਲਾਈਫ ਸੈਂਚੁਰੀ।
ਸਨਾਈਜ਼ਰ ਲਿਆ ਇੱਕ, ਕੱਢੀ ਭੱਜ ਕੇ।
ਸੰਨ ਅਠਾਸੀ ਵਾਲਾ ਮੰਤਰੀ ਸਾਹਿਬ ਬਣ ਗਿਆ, ਸੰਨ ਅਠਾਸੀ ਚ ਵੀ ਇਦਾਂ ਹੀ।
ਅਠਾਸੀ ਚ ਅਠਾਸੀ ਚ ਤਾਂ ਅਠਾਸੀ ਜਦੋਂ ਟੁੱਟਿਆ ਮੈਰੇ ਤੇ ਜੇ ਤੁਹਾਡਾ ਕੀੜੀ ਮਗਿਆਲ, ਇਹ ਪਿੰਡ ਸਾਰੇ ਹੀ, ਅਹ, ਰਾਵੀ ਜਾਂ ਦੱਸਿਆ ਬਵੰਜਾ ਦੀ ਟੁੱਟੀ ਇੱਕ ਵਾਰ, ਅਹ, ਨੋਟ ਜੈਮਲ ਸਿੰਘ ਦੇ ਘਰੋਂ, ਇੱਕ ਸਾਡੇ ਅੱਖੀ ਦੇਖਿਆ ਜਦੋਂ ਫਸ ਉਦੋਂ ਤੇ ਫਿਰ ਹਾਂ ਬਿਲਕੁਲ।
ਹੁਣ ਟਿੰਬਰ ਨਹੀਂ ਆ ਰਿਹਾ।
ਹਾਂ।
ਰੁਕ ਜਾ, ਰੁਕ ਜਾ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਹੁੰਚੇ ਸਰ, ਕੀ ਸਰਕਾਰ ਵੱਲੋਂ ਕੀ ਹਦਾਇਤਾਂ ਹੈਗੀਆਂ?
ਅ, ਬਿਲਕੁਲ, ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਅੰਦਰ ਅ, ਸਮੁੱਚੀ ਸਾਡੀ ਟੀਮ ਅ, ਸਮੇਤ ਸਾਡੇ ਸੀਐਮ ਸਾਹਿਬ, ਤੁਸੀਂ ਦੇਖ ਰਹੇ ਹੋ ਅ, ਜ਼ਮੀਨ ਦੇ ਉੱਤੇ ਉਹ ਲਗ- ਉੱਤੇ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਿਹਾ। ਸੋ ਮੇਰਾ ਇਲਾਕਾ ਵਿਧਾਨ ਸਭਾ ਹਲਕਾ ਭੋਆ, ਜ਼ਿਲ੍ਹਾ ਪਠਾਨਕੋਟ, ਜਿੱਥੇ ਅ, ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਪਾਣੀ ਦਾ ਪ੍ਰਵੇਸ਼ ਹੋਇਆ ਤੇ ਖਾਸ ਕਰਕੇ ਜਿਹੜਾ ਜੰਮੂ ਕਸ਼ਮੀਰ ਤੋਂ ਅ, ਲਗਾਤਾਰ ਬਾਰਿਸ਼ ਹੋ ਰਹੀ ਹੈ ਪਹਾੜਾਂ ਦੇ ਉੱਤੇ, ਉਹ ਮੀਂਹ ਕਰਕੇ ਲਗਾਤਾਰ ਜਿਹੜੇ ਨਾਲੇ ਨੇ ਸਾਡੇ, ਛੋਟੇ ਛੋਟੇ ਦਰਿਆ ਨੇ, ਉਹ ਉਫਾਨ ਦੇ ਉੱਤੇ ਆ ਔਰ ਇਸ ਪਾਣੀ ਨੇ ਕਾਫੀ ਨੁਕਸਾਨ ਵੀ ਕੀਤਾ ਸਾਡਾ। ਮੈਂ ਕੱਲ ਵੀ ਅ, ਇਸ ਏਰੀਏ 'ਚ ਸੀਗਾ ਔਰ ਸਾਡਾ ਜਿਹੜਾ ਉਹ ਜਲਾਲੀਏ ਪੁਲ ਦੇ ਕੋਲ ਇੱਕ ਕਾਫੀ ਵੱਡਾ ਪਾੜ ਜਿਹੜਾ ਅ, ਨਹਿਰ ਉਹਦਾ ਪਿਆ ਰੋਡ ਦੇ ਵਿੱਚ, ਉਹ ਰੋਡ ਕਾਫੀ ਅ, ਜਿਹੜਾ ਉਹ ਟੁੱਟਿਆ। ਸੋ ਅੱਜ ਵੀ ਅਸੀਂ ਇਹ- ਇਸ ਇਲਾਕੇ ਦੇ ਅੰਦਰ ਆ। ਅ, ਇਸ ਤੋਂ ਪਹਿਲੋਂ ਅਸੀਂ ਯੂਬੀਡੀਸੀ ਨਹਿਰ ਦੇ ਉੱਤੇ ਜਿਹੜਾ ਪਾੜ ਪਿਆ ਉਹ ਅ, ਦੇਖਿਆ।